ਇੱਟਾਂ ਪੱਥਰਾਂ ਦੇ ਨਾਲ ਸਿਰਫ ਮਕਾਨ ਬਣਦੇ ਨੇ ਤੇ ਮਕਾਨ ਨੂੰ ਘਰ ਬਣਾਉਣ ਦੇ ਲਈ ਇਹਦੇ ਵਿੱਚ ਰਹਿਣ ਵਾਲੇ ਜੀਆਂ ਦਾ ਆਪਸੀ ਪਿਆਰ, ਇਤਫਾਕ, ਵਿਸ਼ਵਾਸ ਹੋਣਾ ਜ਼ਰੂਰੀ ਆ, ਇੱਕ ਦੂਜੇ ਦੇ ਸਹਿਯੋਗੀ ਹੋਣਾ ਜ਼ਰੂਰੀ ਆ। ਇਹਦੀ ਬਜਾਏ ਜੇ ਆਪਸੀ ਮਤਭੇਦ ਪੈਦਾ ਹੋ ਜਾਣ ਤਾਂ ਉਹਦੇ ਨਾਲ ਤਣਾਅ ਪੈਦਾ ਹੋ ਜਾਂਦਾ, ਘਰ ਦੇ ਜੀਆਂ ਦੀ ਮਾਨਸਿਕ ਸਿਹਤ ਵਿਗੜ ਜਾਂਦੀ ਆ, ਜਿਸ ਕਾਰਨ ਚਿੰਤਾ ਤੇ ਗਲਤ ਫਹਿਮੀਆਂ ਪੈਦਾ ਹੁੰਦੀਆਂ ਨੇ। ਉਹਨਾਂ ਚਿੰਤਾਵਾਂ ਤੇ ਗਲਤ ਫਹਿਮੀਆਂ ਦੇ ਵਿੱਚੋਂ ਹੀ ਲੜਾਈ ਝਗੜੇ ਪੈਦਾ ਹੋ ਜਾਂਦੇ ਆ, ਜੋ ਇਸ ਕਦਰ ਵੱਧ ਜਾਂਦੇ ਆ ਕਿ ਉਹ ਮਕਾਨ ਇੱਕ ਪਿਆਰਾ ਘਰ ਬਣਨ ਦੀ ਬਜਾਏ ਨਰਕ ਦਾ ਰੂਪ ਧਾਰਨ ਕਰ ਜਾਂਦਾ। ਇਸ ਲਈ ਆਪਸੀ ਮਤਭੇਦਾਂ ਨੂੰ ਸਮਝਣਾ ਤੇ ਸੁਲਝਾਉਣਾ ਜ਼ਰੂਰੀ ਆ। ਅੱਜ ਆਪਾਂ ਸਾਰੇ ਰਿਸ਼ਤਿਆਂ ਦੀ ਗੱਲ ਨਹੀਂ ਕਰਦੇ, ਸਿਰਫ ਮਾਪਿਆਂ ਅਤੇ ਔਲਾਦ ਦੇ ਵਿੱਚ ਪੈਦਾ ਹੋਣ ਵਾਲੇ ਮਤਭੇਦਾਂ ਦੀ ਗੱਲ ਕਰਾਂਗੇ, ਕਿਉਂਕਿ ਇਦੋਂ ਨੇੜੇ ਰਿਸ਼ਤਾ ਹੈ ਕੋਈ ਨਹੀਂ। ਗੁਰੂ ਜੀ ਨੇ ਤਾਂ ਪਰਮੇਸ਼ਰ ਨੂੰ ਵੀ ਆਪਦਾ ਮਾਂ ਪਿਓ ਕਿਹਾ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਤਾਂ ਇਹ ਰਿਸ਼ਤਾ ਤਾਂ ਆਪਾਂ ਸੁਲਝਾ ਹੀ ਸਕਦੇ ਹਾਂ ਨਾ, ਜੇ ਉਲਝਿਆ ਹੋਵੇ ਤਾਂ। ਤਾਂ ਪਹਿਲੀ ਗੱਲ ਤਾਂ ਇਹ ਆ ਵੀ ਇਹ ਉਲਝਦਾ ਕਿਉਂ ਆ ਰਿਸ਼ਤਾ, ਆਪਸੀ ਮਤਭੇਦ ਪੈਦਾ ਹੁੰਦੇ ਕਿਉਂ ਨੇ? ਇੱਕ ਤਾਂ ਹੈ ਕਿ ਬੱਚਿਆਂ ਨੂੰ ਲੱਗਦਾ ਵੀ ਮਾਪੇ ਸਾਡੇ ਵਿੱਚ ਬੇਲੋੜੀ ਦਖਲਅੰਦਾਜ਼ੀ ਦਿੰਦੇ ਨੇ, ਸਾਡੀ ਟੋਕਾ ਟਾਕੀ ਕਰਦੇ ਨੇ। ਤੇ ਮਾਪਿਆਂ ਦਾ ਕਹਿਣਾ ਵੀ ਅਸੀਂ ਟੋਕਾ ਟਾਕੀ ਨਹੀਂ ਕਰਦੇ, ਸਾਨੂੰ ਇਹਨਾਂ ਦਾ ਫਿਕਰ ਆ, ਅਸੀਂ ਤਾਂ ਇਹਨਾਂ ਦਾ ਖਿਆਲ ਰੱਖਦੇ, ਇਹਨਾਂ ਨੂੰ ਸਮਝਾਉਂਦੇ ਆ। ਹੁਣ ਦੋਹਾਂ ਚੀਜ਼ਾਂ ਵਿੱਚ ਇੱਕ ਬਰੀਕ ਜਿਹੀ ਲਕੀਰ ਆ। ਇਹ ਮਾਪਿਆਂ ਨੂੰ ਵੀ ਚਾਹੀਦਾ ਕਿ ਉਹ ਉਹਨਾਂ ਦਾ ਖਿਆਲ ਤਾਂ ਰੱਖਣ, ਪਰ ਉਹਨਾਂ ਨੂੰ ਇੰਨੀ ਕੁ ਅਜ਼ਾਦੀ ਵੀ ਦੇਣ ਕਿ ਉਹ ਆਪਣੇ ਢੰਗ ਦੇ ਨਾਲ ਜੀਵਨ ਜਿਉਂ ਸਕਣ, ਆਪਣੇ ਢੰਗ ਦੇ ਨਾਲ ਆਪਦੀ ਜ਼ਿੰਦਗੀ ਨੂੰ ਮਾਣ ਸਕਣ, ਕਿਉਂਕਿ ਦੋਹਾਂ ਦੇ ਵਿੱਚ ਇੱਕ ਪੀੜ੍ਹੀ ਦਾ ਫਰਕ ਆ, ਜਨਰੇਸ਼ਨ ਗੈਪ ਆ, ਜਿਸ ਕਾਰਨ ਕਦਰਾਂ ਕੀਮਤਾਂ ਦੇ ਵਿੱਚ, ਰਹਿਣ ਸਹਿਣ ਦੇ ਵਿੱਚ ਤੇ ਹੋਰ ਭਾਈਚਾਰਕ ਸਾਂਝਾਂ ਦੇ ਵਿੱਚ ਫਰਕ ਆਉਂਦਾ ਆਉਂਦਾ ਆਇਆ ਤੇ ਆਉਂਦਾ ਰਹਿਣਾ। ਹਾਂ, ਹੁਣ ਥੋੜ੍ਹਾ ਜਿਹਾ ਜ਼ਿਆਦਾ ਆ ਗਿਆ, ਉਹ ਆਪਾਂ ਅੱਗੇ ਗੱਲ ਕਰਦੇ ਹਾਂ। ਤੇ ਬੱਚਿਆਂ ਨੂੰ ਵੀ ਇਹ ਸਮਝਣ ਦੀ ਲੋੜ ਆ ਵੀ ਮਾਪੇ ਤੁਹਾਡੀ ਸੁਰੱਖਿਆ ਦੇ ਲਈ ਕਿਉਂ ਫਿਕਰਮੰਦ ਨੇ। ਕੁਦਰਤ ਨੇ ਹੀ ਸਾਰੀਆਂ ਸਜੀਵ ਚੀਜ਼ਾਂ ਦੇ ਅੰਦਰ, ਸਜੀਵ ਜੀਵਾਂ ਦੇ ਅੰਦਰ ਇਹ ਗੱਲ ਰੱਖੀ ਹੋਈ ਆ। ਹਰੇਕ ਜਨਰੇਸ਼ਨ ਆਪਣੀ ਅਗਲੀ ਜਨਰੇਸ਼ਨ ਦਾ ਫਿਕਰ ਕਰਦੀ ਆ। ਬਨਸਪਤੀ ਉਹ ਆਪਣੀ ਅਗਲੀ ਪੀੜ੍ਹੀ ਪੈਦਾ ਕਰਨ ਦੇ ਲਈ ਛੇਤੀ ਛੇਤੀ ਫਲ ਲਿਆਉਂਦੀ ਜੇਕਰ ਉੱਥੇ ਕੋਈ ਖਤਰਾ ਹੋਵੇ।
ਉਹ ਫਸਲਾਂ ਜਿਹੜੀਆਂ ਕਮਜ਼ੋਰ ਹੁੰਦੀਆਂ ਨੇ, ਜਿਨ੍ਹਾਂ ਨੂੰ ਡਰ ਹੁੰਦਾ ਕਿ ਅਸੀਂ ਮਰ ਜਾਂਗੇ, ਉਹ ਛੇਤੀ ਛੇਤੀ ਨਿੱਸਰ ਜਾਂਦੀਆਂ ਤਾਂ ਕਿ ਅੱਗੇ ਬੀਜ ਪੈਦਾ ਹੋ ਸਕੇ। ਤੇ ਮਨੁੱਖ ਤਾਂ ਕਿਉਂਕਿ ਭਾਵਨਾਵਾਂ ਦਾ ਸਮੂਹ ਆ, ਇਹ ਤਾਂ ਆਪਦੀਆਂ ਪੀੜ੍ਹੀਆਂ ਦੇ ਵਾਸਤੇ ਆਪਣਾ ਆਪਾ ਵਾਰ ਦਿੰਦਾ ਵਾ। ਤੁਹਾਡੇ ਜਿਹੜੇ ਮਾਂ-ਬਾਪ ਨੇ ਉਹ ਪਹਿਲਾਂ ਤੋਂ ਹੀ ਇੰਨੇ ਬੋਰਿੰਗ ਥੋੜ੍ਹੀ ਸੀਗੇ, ਉਹ ਵੀ ਤੁਹਾਡੇ ਵਾਂਗ ਹੀ ਖੂਬਸੂਰਤ ਸੀ, ਸੋਹਣੇ ਸੁਨੱਖੇ ਸੀ, ਚੜ੍ਹਦੀ ਕਲਾ 'ਚ ਸੀ, ਪਰ ਉਹ ਤੁਹਾਨੂੰ ਪਾਲਦਿਆਂ ਪੋਸਦਿਆਂ ਤੇ ਹੋਰ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਹੀ ਇਹੋ ਜਿਹੇ ਹਾਲਾਤਾਂ ਵਿੱਚ ਪਹੁੰਚੇ ਨੇ ਜਿੱਥੇ ਤੁਹਾਨੂੰ ਲੱਗਦਾ ਵੀ ਇਹ ਬੋਰਿੰਗ ਬੁੱਢੇ ਆ, ਪਰ ਇਹੋ ਜਿਹੀ ਗੱਲ ਕੋਈ ਨਹੀਂ, ਇਹ ਆਪਸ ਵਿੱਚ ਸਮਝਣ ਦੀ ਲੋੜ ਆ। ਦੂਜੀ ਗੱਲ ਜਿਹੜੀ ਹੁੰਦੀ ਹੈ, ਉਹ ਬੱਚਿਆਂ ਨੂੰ ਲੱਗਦਾ ਕਿ ਮੇਰੇ ਮਾਂ-ਬਾਪ ਨੇ ਮੇਰੀ ਪਾਲਣਾ ਪੋਸ਼ਣਾ ਸਹੀ ਢੰਗ ਨਾਲ ਨਹੀਂ ਕੀਤੀ, ਮੇਰੇ ਲਈ ਜਾਇਦਾਦ ਨਹੀਂ ਬਣਾਈ। ਮੇਰੇ ਇੱਕ ਦੋਸਤ ਨੂੰ ਤਾਂ ਆਪਦੇ ਪਿਤਾ ਦੇ ਨਾਲ ਨਾ ਇਹ ਗਿਲਾ ਸੀ ਕਿ ਮੇਰੇ ਬਾਪੂ ਨੇ ਮਕਾਨ ਨਹੀਂ ਸਹੀ ਬਣਾਇਆ। ਉਹਦੇ ਪਿਤਾ ਜੀ ਫੌਜ ਚੋਂ ਆਏ ਸੀ ਤੇ ਜਿਹੜਾ ਉਹਨਾਂ ਨੂੰ ਬਕਾਇਆ ਮਿਲਿਆ ਉਹਦੇ ਨਾਲ ਉਹਨਾਂ ਨੇ ਸੋਹਣਾ ਮਕਾਨ ਬਣਾਇਆ, ਪਰ ਉਹ ਜਿਵੇਂ ਹੁੰਦਾ ਹੀ ਹੈ ਪਿੰਡਾਂ ਦੇ ਵਿੱਚ, ਗਲੀਆਂ ਉੱਚੀਆਂ ਹੋਈਆਂ ਗਈਆਂ, ਉਹ ਨੀਵਾਂ ਰਹਿ ਗਿਆ ਮਕਾਨ। ਤੇ ਉਹਦੀ ਆਪਦੇ ਬਾਪੂ ਨਾਲ ਇਹੀ ਲੜਾਈ ਰਹਿੰਦੀ ਸੀ ਬਈ ਤੂੰ ਉਹੀ ਕੰਮ ਕੀਤਾ, ਇੰਨਾ ਖਰਚਾ ਕਰਤਾ ਤੇ ਮਕਾਨ ਨੀਵਾਂ ਰੱਖ ਲਿਆ, ਭਰਤ ਪਾ ਕੇ ਬਣਾਉਣਾ ਸੀ। ਉਹਨੇ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਹਿੰਦਾ ਵੀ ਮੈਂ ਮਾੜਾ ਕਿਉਂ ਬਣਾਊਂ, ਮੈਂ ਆਪਦੀ ਜ਼ਿੰਦਗੀ ਦੀ ਕਮਾਈ ਲਾਈ ਆ। ਹਾਂ, ਇਹ ਗੱਲ ਹੁਣ ਸਹੀ ਆ ਨਾ ਸੋਚਣ ਵਾਲੀ ਬਈ ਮਾਂ-ਬਾਪ ਆਪਦੀ ਜ਼ਿੰਦਗੀ ਦੀ ਕਮਾਈ ਲਾਉਂਦੇ ਨੇ ਘਰ ਦੇ ਉੱਤੇ, ਜਾਇਦਾਦ ਬਣਾਉਂਦੇ ਨੇ ਆਪਦੇ ਬੱਚਿਆਂ ਦੇ ਵਾਸਤੇ ਜਿੰਨੀ ਉਹਨਾਂ ਦੀ ਸਮਰੱਥਾ ਹੁੰਦੀ ਆ। ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਆਪਦੇ ਨਾਲੋਂ ਵੱਧ ਕੇ ਕਰਦੇ ਨੇ, ਆਪ ਕਿਸੇ ਵੇਲੇ ਭੁੱਖੇ ਰਹਿ ਲੈਣਗੇ ਪਰ ਬੱਚਿਆਂ ਦੀ ਖੁਰਾਕ ਦਾ ਪੂਰਾ ਧਿਆਨ ਰੱਖਦੇ ਆ। ਹੁਣ ਇੱਥੇ ਤਾਂ ਫਿਰ ਬੱਚਿਆਂ ਨੂੰ ਸਮਝਣ ਦੀ ਲੋੜ ਆ ਨਾ ਵੀ ਉਹ ਵੀ ਤੁਹਾਡੇ ਵਾਂਗ ਸੀ, ਕਿਤੇ ਉਹਨਾਂ ਦੀਆਂ ਵੀ ਰੀਝਾਂ ਸੀ ਤੇ ਉਹਨਾਂ ਨੇ ਉਹਨਾਂ ਰੀਝਾਂ ਅਨੁਸਾਰ ਪੂਰਾ ਵਧੀਆ ਕੀਤਾ ਜੋ ਉਹ ਕਰ ਸਕਦੇ ਸੀ। ਹੁਣ ਤੁਸੀਂ ਅੱਗੇ ਵਧੋ, ਤੁਸੀਂ ਆਪਦੀ ਪਸੰਦ ਦਾ ਘਰ ਪਾਓ ਕਮਾਈ ਕਰਕੇ। ਕਈ ਇੱਕ ਸਾਡੇ ਦੋਸਤ ਸੀ, ਉਹਨਾਂ ਨੂੰ ਇਹ ਇਤਰਾਜ਼ ਸੀ ਆਪਦੇ ਮਾਪਿਆਂ ਤੇ, ਕਹਿੰਦੇ ਕਦੇ ਉਹਨਾਂ ਦੇ ਮਾਪਿਆਂ ਨੇ ਔਖੇ ਸਮੇਂ ਜਾਇਦਾਦ ਵੇਚ ਦਿੱਤੀ, ਕਹਿੰਦੇ ਤੁਸੀਂ ਸਾਡੀ ਕਮਾਈ ਕਰਨ ਨੂੰ ਛੱਡਿਆ ਹੀ ਕੁਛ ਨਹੀਂ ਤੇ ਹੁਣ ਅਸੀਂ ਕਮਾਈ ਕਿੱਥੇ ਕਰੀਏ। ਪਰ ਜਿਨ੍ਹਾਂ ਨੇ ਕਮਾਈ ਕਰਨੀ ਆ ਨਾ, ਅੱਜ ਕੱਲ੍ਹ ਚਰਚਾ ਦੇ ਵਿੱਚ ਆ ਉਹ ਮੁੰਡਾ ਜਿਹੜਾ ਭੇਡਾਂ ਬੱਕਰੀਆਂ ਚਾਰਦਾ ਸੀ ਤੇ ਹੁਣ ਉਹਨੇ IAS ਦਾ ਇਮਤਿਹਾਨ ਪਾਸ ਕੀਤਾ। ਦੁਨੀਆ ਦੇ ਜਿੰਨੇ ਅਮੀਰ ਬੰਦੇ ਨੇ ਉਹਨਾਂ ਵਿੱਚੋਂ ਬਹੁਤੇ ਤੁਹਾਨੂੰ ਉਹ ਮਿਲਣਗੇ ਜਿਨ੍ਹਾਂ ਨੂੰ ਵਿਰਾਸਤ ਵਿੱਚ ਕੁਝ ਨਹੀਂ ਮਿਲਿਆ, ਪਰ ਉਹਨਾਂ ਨੇ ਜ਼ਿੰਦਗੀ ਨੂੰ ਇੱਕ ਚੈਲੰਜ ਸਮਝ ਕੇ ਐਕਸੈਪਟ ਕੀਤਾ, ਪ੍ਰਵਾਨ ਕੀਤਾ, ਮਿਹਨਤਾਂ ਕੀਤੀਆਂ ਤੇ ਮੱਲਾਂ ਮਾਰੀਆਂ। ਸੋ ਇਹ ਕੋਈ ਬਹਾਨਾ ਨਹੀਂ ਹੈਗਾ ਲੜਾਈ ਕਰਨ ਦਾ ਤੇ ਨਾ ਹੀ ਵਿਹਲੇ ਰਹਿਣ ਦਾ ਇਹ ਕੋਈ ਬਹਾਨਾ ਵਾ। ਬਹੁਤ ਸਾਰੀਆਂ ਫਿਲਮਾਂ ਵੀ ਬਣੀਆਂ ਇਸ ਵਿਸ਼ੇ ਤੇ ਤੇ ਬੜੇ ਸਿਆਣੇ ਬੰਦਿਆਂ ਨੇ ਲੈਕਚਰ ਦਿੱਤੇ ਬਈ ਮਾਪਿਆਂ ਨੂੰ ਕਦੇ ਵੀ ਆਪਣੇ ਬੱਚਿਆਂ ਦੀ ਤੁਲਨਾ ਨਹੀਂ ਕਰਨੀ ਚਾਹੀਦੀ ਕਿ ਹੋਰਾਂ ਬੱਚਿਆਂ ਦੇ ਨਾਲ।
ਇਹ ਵੀ ਮਤਭੇਦ ਦੇ ਕਾਰਨ ਹੁੰਦੇ ਨੇ ਨਾ, ਬੱਚਿਆਂ ਦੀ ਤੁਲਨਾ ਕਰਨੀ ਹੋਰਾਂ ਦੇ ਨਾਲ, ਬੱਚਿਆਂ ਨੂੰ ਉਹ ਕਰਨ ਦੇ ਲਈ ਮਜਬੂਰ ਕਰਨਾ ਜਿਹਦੀ ਉਹ ਯੋਗਤਾ ਨਹੀਂ ਰੱਖਦੇ। ਮਾਪੇ ਕਈ ਵਾਰ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਬੱਚਿਆਂ ਨੂੰ ਸੂਲੀ ਟੰਗੀ ਰੱਖਦੇ ਆ। ਮਾਪਿਆਂ ਨੂੰ ਤਾਂ ਇਹ ਗੱਲਾਂ ਨਹੀਂ ਚਾਹੀਦੀਆਂ। ਠੀਕ ਆ, ਉਹ ਮਾਰਗਦਰਸ਼ਨ ਕਰਨ ਬੱਚਿਆਂ ਦਾ ਵੀ ਤੁਸੀਂ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਕਰ ਲਓ, ਪਰ ਉਹਨਾਂ ਤੇ ਦਬਾਅ ਨਹੀਂ ਪਾਉਣਾ ਚਾਹੀਦਾ। ਦਬਾਅ ਦੇ ਵਿੱਚ ਉਹੀ ਤਣਾਅ, ਚਿੰਤਾ ਤੇ ਲੜਾਈ ਝਗੜਾ ਹੀ ਪੈਦਾ ਹੋਣਾ, ਆਪਸੀ ਮਤਭੇਦ ਹੀ ਪੈਦਾ ਹੋਣੇ। ਪਰ ਹੁਣ ਗੱਲ ਪਤਾ ਕੀ ਆ, ਜਿਹੜੇ ਤਾਂ ਮਾਪੇ ਕਰਦੇ ਸੀ ਬੱਚਿਆਂ ਦੀ ਤੁਲਨਾ, ਉਹ ਤਾਂ ਹੁਣ ਘਟ ਗਿਆ ਕੰਮ। ਤੇ ਅੱਜ ਕੱਲ੍ਹ ਤਾਂ ਬੱਚੇ ਮਾਪਿਆਂ ਦੀ ਤੁਲਨਾ ਕਰਨ ਲੱਗ ਗਏ ਦੂਜਿਆਂ ਬੱਚਿਆਂ ਦੇ ਮਾਪਿਆਂ ਦੇ ਨਾਲ, ਵੀ ਫਲਾਨਿਆਂ ਦੇ ਬਾਪੂ ਨੇ ਐਂ ਕੀਤਾ, ਫਲਾਨਿਆਂ ਦੀ ਮਾਂ ਨੇ ਆਹ ਕੀਤਾ, ਤੁਸੀਂ ਸਾਡੇ ਲਈ ਕੀ ਕੀਤਾ। ਹੁਣ ਅਗਲੀ ਗੱਲ ਇਹ ਆ ਗਈ ਵੀ ਆਪਸ ਵਿੱਚ ਤਾਂ ਕੋਈ ਮਤਭੇਦ ਨਹੀਂ ਹੁੰਦਾ ਬੱਚਿਆਂ ਦਾ ਤੇ ਮਾਪਿਆਂ ਦਾ, ਪਰ ਉਹ ਪਾਸੇ ਆਸੇ ਵਾਲੇ ਆ ਜਿਹੜੇ ਉਹ ਚੁੱਕਣਾ ਦੇ ਕੇ ਉਹਨਾਂ ਵਿੱਚ ਭੇੜ ਪਵਾ ਦਿੰਦੇ ਆ। ਇਹ ਆਮ ਵੱਡੀ ਗੱਲ ਆ। ਹੁਣ ਇੱਥੇ ਫਿਰ ਆਪਾਂ ਦੂਜਿਆਂ ਨੂੰ ਦੋਸ਼ ਦੇਣ ਤੋਂ ਪਹਿਲਾਂ ਆਪ ਸਮਝਣਾ। ਪਹਿਲੀ ਗੱਲ ਤਾਂ ਮਾਪਿਆਂ ਨੂੰ ਚਾਹੀਦਾ ਵੀ ਉਹ ਦੂਜਿਆਂ ਦੇ ਕਹੇ ਤੋਂ ਆਪਣੇ ਬੱਚਿਆਂ ਦੇ ਨਾਲ ਗਲਤ ਵਰਤਾਵ ਨਾ ਕਰਨ, ਉਹਨਾਂ ਦੇ ਨਾਲ ਬੈਠ ਕੇ ਵਿਚਾਰ ਕਰਨ ਬਈ ਅਸਲ ਦੇ ਵਿੱਚ ਗੱਲ ਕੀ ਆ। ਇਸੇ ਤਰੀਕੇ ਨਾਲ ਬੱਚਿਆਂ ਨੂੰ ਵੀ ਚਾਹੀਦਾ, ਜੇਕਰ ਕੋਈ ਚੁੱਕਣਾ ਦਿੰਦਾ ਉਹਨਾਂ ਨੂੰ ਤਾਂ ਗੱਲ ਨੂੰ ਸਮਝਣ। ਮੇਰੇ ਇੱਕ ਦੋਸਤ ਨੂੰ ਨਾ ਕਿਤੇ ਪਿੰਡ ਵਾਲਿਆਂ ਨੇ ਕਹਿਤਾ, ਕਹਿੰਦੇ ਤੇਰਾ ਬਾਪੂ ਨਾ ਜ਼ਮੀਨ ਉਜਾੜੀ ਜਾਂਦਾ ਤੇ ਤੇਰੇ ਜੋਗੀ ਉਹਨੇ ਛੱਡਣੀ ਨਹੀਂ। ਹੁਣ ਉਹਨੂੰ ਪਤਾ ਸੀ ਮੁੰਡੇ ਨੂੰ ਵੀ ਯਾਰ ਮੇਰੇ ਬਾਪੂ ਨੇ ਉਜਾੜੀ ਨਹੀਂ ਹੈ, ਵੀ ਉਹ ਮਜਬੂਰੀਆਂ ਇਹੋ ਜਿਹੀਆਂ ਸੀ, ਭੈਣਾਂ ਦੇ ਵਿਆਹ ਕਰਨੇ ਸੀ ਜਾਂ ਹੋਰ ਕੁਝ, ਵੀ ਤਾਂ ਵੇਚੀ ਹੈ ਨਾ। ਤੇ ਉਹ ਪਤਾ ਉਹਨੂੰ ਕੀ ਕਹਿੰਦਾ? ਕਹਿੰਦਾ ਵੇਖ ਭਾਈ, ਮੇਰੇ ਬਾਪੂ ਦੀ ਜਾਇਦਾਦ ਆ, ਉਹ ਚਾਹੇ ਉਹਨੂੰ ਰੱਖੇ ਤੇ ਚਾਹੇ ਉਜਾੜੇ, ਮੈਂ ਉਹਨੂੰ ਖਰੀਦ ਕੇ ਨਹੀਂ ਦਿੱਤੀ, ਉਹਨੂੰ ਉਹਦੇ ਬਾਪੂ ਨੇ ਦਿੱਤੀ ਆ, ਉਹ ਉਹਨੂੰ ਜਿਵੇਂ ਮਰਜ਼ੀ ਵਰਤੇ, ਜੇ ਉਹ ਚਾਹੂਗਾ ਤਾਂ ਬਚਾ ਕੇ ਸਾਨੂੰ ਦੇ ਦੂਗਾ ਤੇ ਜੇ ਨਾ ਚਾਹੂਗਾ ਤਾਂ ਉਹ ਆਪਦਾ ਵੇਚ ਕੇ ਖਾਵੇ। ਮੈਂ ਉਹਨੂੰ ਕਿਉਂ ਕਹਾਂ ਆਪਦੇ ਬਾਪੂ ਨੂੰ ਕੁਛ, ਮੇਰਾ ਕੀ ਹੱਕ ਬਣਦਾ। ਤੇ ਉਹ ਦੂਜੇ ਬੰਦੇ ਨੇ ਨਾ ਫਿਰ ਦੁਬਾਰਾ ਉਹਨੂੰ ਕੁਛ ਕਿਹਾ ਹੀ ਨਹੀਂ। ਤੇ ਜੇ ਉਹ ਥੋੜ੍ਹੀ ਜਿਹੀ ਸਹਿ ਤੇ ਆ ਕੇ ਉਹਦੇ ਨਾਲ ਬਾਪੂ ਨਾਲ ਲੜ ਪੈਂਦਾ, ਉਹਨੂੰ ਹੋਰ ਚੁੱਕਣਾ ਮਿਲਣੀ ਸੀ ਪਾਸਿਆਂ ਆਸਿਆਂ ਤੋਂ। ਇਹਨਾਂ ਗੱਲਾਂ ਤੋਂ ਸਾਵਧਾਨ ਰਹਿਣ ਦੀ ਲੋੜ ਆ। ਘਰੇ ਬੈਠੋ, ਆਪਸ ਵਿੱਚ ਖੁੱਲ੍ਹ ਕੇ ਵਿਚਾਰ ਕਰੋ। ਜਿਹੜੀ ਗੱਲ ਤੁਸੀਂ ਦਿਲ 'ਚ ਰੱਖਦੇ ਆ ਜਾਂ ਕਹਿਣਾ ਕੁਝ ਹੋਰ ਚਾਹੁੰਦੇ, ਕਹੀ ਕੁਝ ਹੋਰ ਜਾ ਰਹੇ ਆ, ਤੇ ਤੁਹਾਨੂੰ ਲੱਗਦਾ ਵੀ ਇਹ ਆਪੇ ਸਮਝ ਜੇ, ਆਪੇ ਉਹ ਕਿਵੇਂ ਸਮਝ ਜੂਗਾ?
ਸਮਝ ਵੀ ਸਕਦਾ, ਪਰ ਹੋ ਸਕਦਾ ਨਾ ਸਮਝ ਲੱਗੇ ਉਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ। ਬੱਚੇ ਕੀ ਕਹਿਣਾ ਚਾਹੁੰਦੇ ਨੇ ਮਾਪਿਆਂ ਨੂੰ ਪਤਾ ਹੀ ਨਾ ਲੱਗੇ, ਮਾਪੇ ਕੀ ਚਾਹੁੰਦੇ ਨੇ ਇਹ ਬੱਚਿਆਂ ਨੂੰ ਸਮਝ ਹੀ ਨਾ ਲੱਗੇ। ਆਪਸ ਵਿੱਚ ਗੱਲ ਤਾਂ ਕਰਨੀ ਚਾਹੀਦੀ ਆ ਨਾ। ਹਾਂ, ਇਹ ਗੱਲ ਠੀਕ ਆ ਬਈ ਕੁਝ ਗੱਲਾਂ ਪਤਾ ਹੁੰਦੀਆਂ ਨੇ ਬੱਚਿਆਂ ਨੂੰ ਵੀ ਜੇ ਅਸੀਂ ਇਹ ਕੀਤੀਆਂ ਤਾਂ ਇਹ ਮਾਪਿਆਂ ਨੂੰ ਸਾਡਿਆਂ ਨੂੰ ਚੰਗੀਆਂ ਨਹੀਂ ਲੱਗਣੀਆਂ, ਉਹ ਬਿਲਕੁਲ ਹੀ ਨਹੀਂ ਕਰਨੀਆਂ ਚਾਹੀਦੀਆਂ। ਤੇ ਜੇ ਜਿਹੜੇ ਹੋਰ ਕੰਮ ਨੇ ਉਹ ਕਰਨ ਲੱਗਿਆਂ ਬੱਚਿਆਂ ਨੂੰ ਵੀ ਸਲਾਹ ਕਰਨੀ ਚਾਹੀਦੀ ਮਾਪਿਆਂ ਨਾਲ, ਤੇ ਮਾਪਿਆਂ ਨੂੰ ਵੀ ਬੱਚਿਆਂ ਨੂੰ ਦੱਸਣਾ ਚਾਹੀਦਾ ਜਿਹੜਾ ਉਹ ਚਾਹੁੰਦੇ ਨੇ। ਜਿਵੇਂ ਹੁਣ ਆਮ ਮਾਪਿਆਂ ਦੀ ਸਮੱਸਿਆ ਵਾ ਵੀ ਅਸੀਂ ਚਾਹੁੰਦੇ ਜਵਾਕ ਸਾਡੇ ਕੋਲੇ ਬੈਠਣ, ਸਾਡੇ ਨਾਲ ਗੱਲਾਂ ਬਾਤਾਂ ਕਰਨ। ਅੱਛਾ, ਕਹਿੰਦੇ ਹੈ ਨਹੀਂ ਉਹ। ਬੱਚਿਆਂ ਨੂੰ ਲੱਗਦਾ ਵੀ ਮਾਪੇ ਚਾਹੁੰਦੇ ਆ ਵੀ ਇਹ ਕਮਾਈ ਕਰਨ, ਕਿਉਂਕਿ ਜਦੋਂ ਮਾਪਿਆਂ ਨੇ ਬੱਚਿਆਂ ਨੂੰ ਪੜ੍ਹਾਇਆ ਉਦੋਂ ਵੀ ਇਹੀ ਕਿਹਾ ਵੀ ਤੁਸੀਂ ਪੜ੍ਹ ਲਿਖ ਲਓ, ਤੁਹਾਨੂੰ ਚੰਗੀ ਨੌਕਰੀ ਮਿਲ ਜੂਗੀ, ਤੁਸੀਂ ਚੰਗੀ ਕਮਾਈ ਕਰ ਲਓਗੇ, ਤੁਹਾਡੇ ਕੋਲੇ ਵੱਡਾ ਘਰ ਹੋਊਗਾ। ਤੇ ਬੱਚਿਆਂ ਨੂੰ ਲੱਗਦਾ ਵੀ ਸ਼ਾਇਦ ਮਾਪੇ ਇਹੀ ਚਾਹੁੰਦੇ ਆ ਵੀ ਅਸੀਂ ਕੰਮ ਕਰੀਏ, ਕਮਾਈਆਂ ਕਰੀਏ, ਵੱਡਾ ਘਰ ਪਾਈਏ, ਅਸੀਂ ਅਮੀਰ ਬਣੀਏ। ਤੇ ਇਹ ਗੱਲ ਤਾਂ ਮਾਪਿਆਂ ਨੇ ਕਦੇ ਆਖੀ ਨਹੀਂ ਉਹਨਾਂ ਨੂੰ ਬਈ ਬੱਚਿਓ ਤੁਸੀਂ ਸਾਡੇ ਕੋਲੇ ਬੈਠੋ, ਸਾਨੂੰ ਸਮਾਂ ਦਿਓ, ਆਓ ਆਪਾਂ ਗੱਲਾਂ ਬਾਤਾਂ ਕਰੀਏ, ਆਪਣਾ ਦੁੱਖ ਸੁੱਖ ਫੋਲੀਏ। ਜੇ ਪਹਿਲਾਂ ਤੋਂ ਹੀ ਐਂ ਕਹਿੰਦੇ ਤਾਂ ਸ਼ਾਇਦ ਇਹੋ ਜਿਹੀ ਨੌਬਤ ਨਾ ਆਉਂਦੀ ਵੀ ਬਹੁਤ ਪਾੜਾ ਵੱਧ ਜਾਂਦਾ। ਸੋ ਇਸ ਲਈ ਬੱਚਿਆਂ ਨੂੰ ਵੀ ਚਾਹੀਦਾ ਵੀ ਉਹ ਮਾਪੇ ਜਿਨ੍ਹਾਂ ਨੇ ਆਪਦਾ ਸਾਰਾ ਕੁਝ ਹੀ ਕੁਰਬਾਨ ਕਰ ਦਿੱਤਾ ਤੁਹਾਡੇ ਲਈ, ਉਹਨਾਂ ਦੇ ਨਾਲ ਝਗੜਾ ਕਰਨ ਤੋਂ ਪਹਿਲਾਂ ਦੋ ਵਾਰੀ ਸੋਚਿਓ। ਜੇਕਰ ਉਹਨਾਂ ਨੂੰ ਮਾਂ-ਬਾਪ ਦੀ ਸਲਾਹ ਪਸੰਦ ਆਉਂਦੀ ਤਾਂ ਉਵੇਂ ਕਰਨ ਜ਼ਰੂਰ, ਕਿਉਂਕਿ ਮਾਪਿਆਂ ਕੋਲੇ ਫਿਰ ਵੀ ਜ਼ਿੰਦਗੀ ਦਾ ਤਜਰਬਾ, ਉਹਨਾਂ ਨੇ ਕਈ ਕੁਝ ਦੇਖਿਆ ਹੁੰਦਾ। ਪਰ ਜੇਕਰ ਤੁਹਾਨੂੰ ਲੱਗਦਾ ਵੀ ਜਿਹੜਾ ਕੰਮ ਮੈਂ ਕਰਨਾ ਚਾਹੁੰਦਾ ਇਹਦੇ ਬਾਰੇ ਮੇਰੇ ਮਾਂ-ਪਿਓ ਨੂੰ ਪਤਾ ਹੀ ਨਹੀਂ ਹੈ, ਉਹਨਾਂ ਨੂੰ ਸਮਝਾਓ ਵੀ ਇਹ ਤੁਹਾਡੀ ਗੱਲ ਮੈਂ ਕਿਉਂ ਨਹੀਂ ਮੰਨ ਸਕਦਾ। ਕਿਉਂਕਿ ਕਈ ਗੱਲਾਂ ਨੇ, ਇੱਕ ਬੇਟੇ ਨੇ ਬੜੀ ਸ਼ਾਨਦਾਰ ਗੱਲ ਆਖੀ, ਕਹਿਣ ਲੱਗਾ ਕਿ ਤੁਹਾਡੀ ਪੀੜ੍ਹੀ ਦੇ ਲੋਕ ਛੇਤੀ ਸਿਆਣੇ ਹੋ ਜਾਂਦੇ ਸੀ, ਜਿੰਨੇ ਕੁ ਸਿਆਣੇ ਤੁਸੀਂ 20-21 ਸਾਲ ਦੇ ਵਿੱਚ ਹੁੰਦੇ ਸੀ ਨਾ, ਹੁਣ ਸਾਡੀ ਪੀੜ੍ਹੀ ਦੇ ਲੋਕ 30-31 ਸਾਲ ਦੀ ਉਮਰ 'ਚ ਜਾ ਕੇ ਓਨੇ ਸਿਆਣੇ ਹੁੰਦੇ। ਮੈਂ ਕਿਹਾ ਯਾਰ ਤੂੰ ਉਲਟ ਗੱਲ ਕਹਿੰਦਾ ਲੱਗਦਾ ਮੈਨੂੰ, ਵੀ ਹੁਣ ਵਾਲੀ ਪੀੜ੍ਹੀ ਕੋਲੇ ਤਾਂ ਗਿਆਨ ਹੀ ਬਹੁਤ ਆ, ਸਾਧਨ ਬਹੁਤ ਨੇ, ਜਿਹੜੀਆਂ ਚੀਜ਼ਾਂ ਸਾਨੂੰ ਅਜੇ ਤੱਕ ਨਹੀਂ ਪਤਾ ਲੱਗੀਆਂ ਕਈ, ਉਹ 15-15 ਸਾਲ ਦੇ ਨਿਆਣਿਆਂ ਨੂੰ ਪਤਾ ਨੇ। ਉਹ ਕਹਿਣ ਲੱਗਾ ਨਹੀਂ, ਇਹ ਗੱਲ ਨਹੀਂ ਹੈ, ਇਨਫੋਰਮੇਸ਼ਨ ਬਹੁਤ ਆ ਸਾਡੇ ਕੋਲ, ਦੁਨੀਆ ਭਰ ਦੀਆਂ ਗੱਲਾਂ ਸਾਨੂੰ ਪਤਾ ਨੇ, ਪਰ ਜਿਹੜੇ ਪਰਿਵਾਰਕ ਰਿਸ਼ਤੇ ਨਿਭਾਉਣ ਦੀ ਯੋਗਤਾ, ਜਿਹਨੂੰ ਆਪਾਂ ਕਹਿੰਦੇ ਕਬੀਲਦਾਰੀ, ਕਬੀਲਦਾਰੀ ਦੀ ਸਮਝ ਜਿਹੜੀ ਪਹਿਲਾਂ ਆ ਜਾਂਦੀ ਸੀ ਨਾ ਘੱਟ ਉਮਰ ਦੇ ਵਿੱਚ, ਹੁਣ ਕਿਉਂਕਿ ਕਬੀਲਦਾਰੀ ਵੱਲੀ ਨਵੀਂ ਪੀੜ੍ਹੀ ਦਾ ਧਿਆਨ ਹੀ ਨਹੀਂ ਨਾ ਜਾਂਦਾ, ਉਹ ਹੋਰ ਪਾਸੇ ਤੁਰੇ ਰਹਿੰਦੇ ਨੇ, ਆਪਦੀ ਸਟੱਡੀ ਵੱਲੀ ਹੋ ਗਏ, ਫਿਰ ਕਰੀਅਰ ਵੱਲੀ ਹੋ ਗਏ, ਮੀਡੀਆ ਰਾਹੀਂ ਇੱਧਰ ਉੱਧਰ ਦੀ ਸੂਚਨਾ ਇਕੱਠੀ ਕਰਨ ਤੇ ਹੋ ਗਏ। ਇਹ ਸੂਚਨਾਵਾਂ ਨੇ, ਗਿਆਨ ਨਹੀਂ ਨਾ ਹੈ। ਗਿਆਨ ਹੁੰਦਾ ਵਿਵਹਾਰਕ। ਜਦੋਂ ਕੋਈ ਸੂਚਨਾ ਤੁਹਾਡੀ ਜ਼ਿੰਦਗੀ ਦਾ ਹਿੱਸਾ ਬਣ ਜਾਂਦੀ, ਉਦੋਂ ਆਪਾਂ ਉਹਨੂੰ ਗਿਆਨ ਕਹਿੰਦੇ ਆ। ਤੇ ਉਹ ਕਬੀਲਦਾਰੀ ਵੱਲੀ ਨਾ ਧਿਆਨ ਹੋਣ ਕਰਕੇ ਇਹ ਸਮਝ ਲੇਟ ਆਉਂਦੀ ਆ ਵੀ ਆਪਸੀ ਰਿਸ਼ਤੇ ਕਿਵੇਂ ਨਿਭਾਉਣੇ ਨੇ। ਤਾਂ ਮੈਨੂੰ ਇਹ ਗੱਲ ਬਹੁਤ ਪਿਆਰੀ ਲੱਗੀ, ਤੇ ਇਸ ਲਈ ਨੌਜਵਾਨਾਂ ਨੂੰ ਵੀ ਚਾਹੀਦਾ ਵੀ ਜੇਕਰ ਉਹ ਮਾਪਿਆਂ ਦੀ ਕੋਈ ਗੱਲ ਨਹੀਂ ਨਾ ਮੰਨਣਾ ਚਾਹੁੰਦੇ, ਤਾਂ ਸਤਿਕਾਰ ਸਹਿਤ ਜਵਾਬ ਦਿਓ, ਜਿਹੜਾ ਉਹਨਾਂ ਦੇ ਮਨ ਨੂੰ ਠੇਸ ਨਾ ਪਹੁੰਚੇ। ਮਾਂ ਬਾਪ ਅਤੇ ਬੱਚਿਆਂ ਦੇ ਵਿੱਚ ਜਿਹੜੇ ਵੀ ਮਤਭੇਦ ਨੇ, ਕੋਈ ਹੋਰ ਬੰਦਾ ਨਹੀਂ ਉਹਨਾਂ ਨੂੰ ਸੁਲਝਾ ਸਕਦਾ, ਆਪਸ ਵਿੱਚ ਬੈਠ ਕੇ ਸੁਲਝਾਉਣੇ ਪੈਣੇ ਆ। ਚਾਹੇ ਅੱਜ ਬਹਿ ਜਾਓ ਤੇ ਚਾਹੇ ਫਿਰ ਗੱਲ ਵਧੀ ਤੋਂ ਬਹਿ ਜਿਓ, ਨਿਬੜਨਾ ਆਪ ਨੂੰ ਹੀ ਪੈਣਾ ਵਾ। ਤੇ ਜਿੰਨੀ ਛੇਤੀ ਨਿਬੜ ਲਓਗੇ, ਓਨਾ ਹੀ ਖੁਸ਼ ਰਹੋਗੇ, ਓਨਾ ਹੀ ਤੁਹਾਡਾ ਘਰ ਸਵਰਗ ਦਾ ਰੂਪ ਬਣ ਜਾਊਗਾ, ਖੁਸ਼ੀਆਂ ਖੇੜਿਆਂ ਦੇ ਨਾਲ ਭਰਪੂਰ ਹੋ ਜਾਊਗਾ, ਹਾਸਿਆਂ ਦੀਆਂ ਗੂੰਜਾਂ ਉੱਥੋਂ ਆਉਣ ਲੱਗ ਜਾਣਗੀਆਂ।